Ashu ਆ ਗਿਆ, Ashu ਆ ਗਿਆ।
ਪਰੇ ਹਟੋ, ਪਰੇ। ਨਾ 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 ਨਾ, ਤੁਸੀਂ ਬੰਦੇ ਕੁੱਟ ਰਹੇ ਹੋ, ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ ਤੁਸੀਂ, ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ ਤੁਸੀਂ ਲੰਬੇ ਪਾ ਪਾ ਕੇ। ਬੰਦੇ ਕੁੱਟ ਰਹੇ ਹੋ ਲੰਬੇ ਪਾ ਪਾ ਕੇ, ਬੰਦੇ ਕੁੱਟ ਰਹੇ ਹੋ ਲੰਬੇ ਪਾ ਪਾ ਕੇ। ਹੈਂ?
ਸਮਾਨ ਫੜਿਆ, ਇਹਨੂੰ
ਧੱਕਾ ਕਰਦਾ ਓਏ, ਧੱਕਾ। ਪੁਲਿਸ ਬੰਦੇ ਕੁੱਟਦੀ ਆ।
ਸ਼ੀਸ਼ਾ ਤੋੜ ਕੇ
ਲਾਈਵ ਆ, ਲਾਈਵ ਆ।
ਪੰਜਾਬ ਪੁਲਿਸ ਮੁਰਦਾਬਾਦ।
ਗੱਡੀ ਘੇਰੋ, ਗੱਡੀ ਦੇ ਮੂਹਰੇ ਮੋਟਰਸਾਈਕਲ ਲਾਓ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ।
ਮੁਰਦਾਬਾਦ।
ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, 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 ਪੰਜਾਬ ਮੁਰਦਾਬਾਦ। ਅਸੀਂ ਘੰਟਾ ਪਹਿਲਾਂ ਫੋਨ ਕਰਿਆ, ਉਦੋਂ ਕੋਈ ਨਹੀਂ ਆਇਆ। ਹੁਣ ਸਾਡੇ ਦਫ਼ਤਰੋਂ ਬੰਦੇ ਚੱਕ ਚੱਕ ਕੇ ਲਿਜਾਉਂਦੇ ਆ ਨਜਾਇਜ਼। ਮੈਮੋਰੰਡਮ ਐਡਰੈਸ ਦਿਓ ਭਾਜੀ, ਤੁਸੀਂ ਅਰੈਸਟ ਦੇ ਦਿਓ।
ਆਈ ਨਹੀਂ।
ਤੁਸੀਂ ਧੱਕਾ ਕਰਦੇ ਹੋ।
ਕੋਈ ਚੱਕ ਕੇ ਲੈ ਗਏ, ਰਾਸ਼ਨ ਵੀ ਚੱਕ ਕੇ ਲੈ ਗਏ।
ਸ਼ੀਸ਼ਾ ਤੋੜਿਆ ਭਾਈ, ਤੁਹਾਡੇ ਤੋਂ ਨਹੀਂ ਪੜਦਾ। ਤੁਸੀਂ ਅਰੈਸਟ ਵਾਰੰਟ ਦਿਖਾਓ, ਤੁਸੀਂ ਕਿਸ ਕੇਸ ਚੱਕ ਰਹੇ ਹੋ ਸਾਨੂੰ? ਇੱਥੇ ਕੋਈ ਨਜਾਇਜ਼ ਕੰਮ ਹੋ ਰਿਹਾ।
ਸਮਾਨ ਫੜਿਆ, ਤੁਸੀਂ ਆਏ ਹੋ।
ਅਸੀਂ ਲਾਈਵ ਆਇਆ। ਅੱਜ ਤੁਸੀਂ ਕਿਹੜੇ ਕਿਹੜੇ ਜ਼ੁਲਮ ਚ ਕੀਤਾ ਤੁਸੀਂ ਚੱਕਿਆ, ਦੱਸੋ। ਬੁਲਾਓ ਇਲੈਕਸ਼ਨ ਕਮਿਸ਼ਨ ਨੂੰ, ਬੁਲਾਓ ਇੱਥੇ। ਹਾਂ, ਤੁਸੀਂ ਦਫ਼ਤਰ ਕਾਂਗਰਸ ਦਾ ਦਫ਼ਤਰ ਹੈ, ਤੁਸੀਂ ਉੱਥੇ ਬੰਦੇ ਚੱਕ ਕੇ ਲਿਜਾਉਂਦੇ ਹੋ। ਦਫ਼ਤਰ ਤੋੜਿਆ ਇਹਨਾਂ ਨੇ।
ਸ਼ੀਸ਼ਾ ਤੋੜਿਆ।
ਦਫ਼ਤਰ ਤੋੜੋ, ਫੋਟੋ ਖਿੱਚੋ, ਦਫ਼ਤਰ ਤੋੜਿਆ। ਨਹੀਂ ਨਹੀਂ,
ਨਜਾਇਜ਼ ਕਰਦੇ ਹੋ ਤੁਸੀਂ ਲੋਕ।
ਮੁਰਦਾਬਾਦ, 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 ਮੁਰਦਾਬਾਦ।
ਓਏ, ਸਾਡੇ ਤੇ ਗੁੱਸਾ ਕਿੰਨਾ ਸਾਡੇ ਤੇ ਪੰਜਾਬੀਆਂ ਦਾ, ਤੁਸੀਂ ਲੱਗੇ ਹੋ ਮਗਰ। ਆਹ ਸਿੱਖੀ ਆਪਣੀ, ਆਹ ਸਿੱਖੀ ਰੋਡ ਤੇ ਪੰਜਾਬ ਦੀ।
ਵਾਪਰੀ ਪੁਲਿਸ ਕਿਸ ਤਰ੍ਹਾਂ ਧੱਕਾ ਕਰ ਰਹੀ?
ਯਾਰ, ਧੱਕਾ ਤਾਂ ਸਾਫ਼ ਆ ਬਈ। 2 ਘੰਟੇ ਪਹਿਲਾਂ ਉਹ ਰਾਸ਼ਨ ਵੰਡਦੇ ਇਸ ਲੜਕੇ ਨੇ ਉਹ ਫੜ ਲਏ। ਉਸ ਤੋਂ ਬਾਅਦ ਫੋਨ ਕਰਦੇ ਰਹੇ, ਸਾਰਾ ਮੀਡੀਆ ਵੀ ਆਇਆ, ਕੋਈ ਪੁਲਿਸ ਵਾਲਾ ਨਹੀਂ ਆਇਆ। ਆਏ ਤਾਂ 2 ਘੰਟੇ ਬਾਅਦ ਉਹਨੂੰ ਹੀ ਪਕੜਨ ਆਏ ਜਿਹਨੇ ਉਹਨਾਂ ਦਾ ਰਾਸ਼ਨ ਫੜਿਆ। ਸਾਰਾ ਇਲੈਕਸ਼ਨ ਤਾਂ ਸਾਰੀ ਗਲਤ ਕੰਮ ਤਾਂ ਉਹਨਾਂ ਦੀ ਪ੍ਰੋਟੈਕਸ਼ਨ ਚ ਹੋ ਰਹੇ ਨੇ। ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ, ਕੋਈ ਕਰਨ ਵਾਲਾ ਨਹੀਂ। ਬਸ ਕਿਸੇ ਤਰੀਕੇ ਇਲੈਕਸ਼ਨ ਲੁੱਟਣਾ ਹੈ, ਜਿੱਤਣਾ ਨਹੀਂ।
ਤੇ ਹੁਣ ਇਸ ਦੀ ਕੰਪਲੇਂਟ ਕੀਤੀ ਹੈ ਚੋਣ ਕਮਿਸ਼ਨ ਨੂੰ ਤੁਹਾਡੇ ਵੱਲੋਂ ਕੋਈ ਕੀਤੀ?
ਹਾਂ, ਕਰਾਂਗੇ ਕੰਪਲੇਂਟ ਉਹਦੀ।
ਤੇ ਹੁਣ ਪੁਲਿਸ ਲੈਣ ਆਈ ਸੀ, ਚਲੇ ਗਈ ਹੈ ਤੁਹਾਡੇ ਕੋਲ ਹੱਥੋਂ ਪਾਈ ਵੀ ਕਰਨ ਦੀ ਕੋਸ਼ਿਸ਼?
ਮੈਨੂੰ ਪਤਾ ਹੀ ਨਹੀਂ ਹੈ ਇੱਥੇ ਹੱਥੋਂ ਪਾਈ ਤਾਂ ਅਸੀਂ ਤਾਂ ਜਾਣ ਨਹੀਂ ਦਿੰਦੇ, ਮੈਂ ਬੈਠਾ ਇੱਥੇ।
ਹਾਂ, ਉਹਨਾਂ ਨੇ ਵੀ ਤੁਹਾਡੇ ਜਿਹੜੇ ਲੜਕਿਆਂ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਹੈ ਕਾਂਗਰਸੀ ਵਰਕਰਾਂ ਨਾਲ।
ਉਹਨਾਂ ਦੇ ਠੁੱਡੇ ਮਾਰੇ ਐ ਇਹਨਾਂ ਨੇ, ਬੰਦਿਆਂ ਨੂੰ ਘੜੀਸਿਆ ਇੱਥੇ ਲਿਜਾਣ ਲਈ।
ਸਰ, ਕੀ ਕਾਰਨ ਕੀ ਸੀ, ਕਾਹਦੇ ਲਈ ਲੈ ਕੇ ਚੱਲੇ ਸੀ? ਸਰ, ਕੀ ਕਾਰਨ ਸੀ, ਕਿਉਂ ਲੈ ਕੇ ਚੱਲੇ ਸੀ?
ਬਸ ਇਲੈਕਸ਼ਨ ਹਾਰਦੇ ਆ ਤਾਂ ਬੌਖਲਾਏ ਹੋਏ ਐ। ਇਸ ਲੜਕੇ ਨੇ ਉਹਨਾਂ ਦਾ ਸਮਾਨ ਪਕੜ ਲਿਆ ਜਿਹੜਾ ਇੱਥੇ ਵੰਡਦੇ ਦਿਨ ਦਿਹਾੜੇ, ਸਵੇਰੇ ਰਾਸ਼ਨ ਫੜਿਆ। ਉਦੋਂ ਤਾਂ ਕੋਈ ਆਇਆ ਨਹੀਂ, ਕੰਪਲੇਂਟਾਂ ਕਰਦੇ ਰਹੇ ਪੁਲਿਸ ਚੌਕੀ ਥਾਣੇ, ਟੈਲੀਫੋਨ ਕਰਦੇ ਰਹੇ। 2 ਘੰਟੇ ਬਾਅਦ ਆਏ, ਉਹਨੂੰ ਹੀ ਪਕੜਨ ਆ ਗਏ ਵੀ ਜਿਹਨੇ ਪਕੜਿਆ। ਕਿਸੇ ਨੇ ਵਰਦੀ ਨੂੰ ਹੱਥ ਨਹੀਂ ਪਾਇਆ, ਮੈਂ ਲਾਇਆ ਯਾਰ, ਮੈਨੂੰ ਦੱਸੋ। ਐਦਾਂ ਨਹੀਂ ਜਾਣ ਦਿੰਦੇ ਅਸੀਂ।
ਲਗਾਤਾਰ ਦੇਖਿਆ ਜਾ ਰਿਹਾ ਕਿ ਰਾਸ਼ਨ ਵੰਡਣ ਦੀਆਂ ਵੀਡੀਓ ਲਗਾਤਾਰ ਹੋ ਰਹੀ ਹੈ।
ਉਹ ਖਿੱਚ ਤੂੰ ਮੇਰੇ ਨਾਲ ਕੀ ਕਰਨੀ ਹੈ ਕਿਸੇ ਨੇ, ਪਰ ਐਦਾਂ ਮੈਂ ਕਿਸੇ ਵਰਕਰ ਨਾਲ ਧੱਕਾ ਨਹੀਂ ਹੋਣ ਦਿੰਦਾ। ਇੱਥੇ ਬੈਠਾ ਆ ਮੈਂ, ਅਸੀਂ ਸਾਰੇ ਵਰਕਰ ਇੱਥੇ ਐਗਰੈਸਿਵ ਆ। ਮੈਨੂੰ ਚਾਹੇ ਸਾਰੀ ਕਾਂਗਰਸ ਇਕੱਠੀ ਕਰਨੀ ਪਵੇ, ਮੈਂ ਇੱਥੇ ਬੈਠਾ ਇੱਥੇ।
ਜੀ ਕਹਿੰਦੇ ਦਫ਼ਤਰ ਦੁਫ਼ਤਰ ਤੋੜਿਆ, ਕੋਈ ਆਰੋਪ ਲੱਗ ਰਹੇ ਆ, ਰਾਸ਼ਨ ਰੂਸ਼ਨ ਵੀ ਵੰਡ ਰਹੇ ਆ, ਤੁਸੀਂ ਲੇਟ ਪਹੁੰਚੇ ਹੋ।
ਕੋਈ ਕੰਪਲੇਂਟ ਆਈ ਸਾਡੇ ਕੋਲੇ, ਕੰਪਲੇਂਟ ਆਈ ਆ, ਇਹ ਕੋਈ ਬੰਦਾ ਕੋਈ ਆਪਦਾ ਘਰ ਦਾ ਰਾਸ਼ਨ ਲੈ ਕੇ ਜਾ ਰਿਹਾ ਸੀ, ਉਹਨੂੰ ਘੇਰ ਕੇ ਉਹਦੇ ਮਗਰ ਪੈ ਗਏ ਬੰਦੇ।
ਪਰ ਇੱਕ ਵੀਡੀਓ ਦੇਖੀ ਜਾ ਰਹੀ ਹੈ, ਮੁੰਡਾ ਐਕਟਿਵਾ ਛੱਡ ਕੇ ਭੱਜ ਰਿਹਾ, ਉਹਨੂੰ ਪੁੱਛਿਆ ਜਾ ਰਿਹਾ।
ਉਹ ਜਦੋਂ ਬੰਦੇ ਉਹਦੇ ਮਗਰ ਕੋਈ ਪਏ, ਉਹ ਕਹਿੰਦਾ ਡਰਦਾ ਭੱਜ ਗਿਆ। ਮੁੜ ਕੇ ਚੌਂਕੀ ਆ ਕੇ ਉਹਨੇ ਕੰਪਲੇਂਟ ਕੀਤੀ ਆ, ਉਹਦੇ ਸੰਬੰਧ ਚ ਆਇਆ।
ਕੋਈ ਦਫ਼ਤਰ ਦੀ ਤੋੜ ਫੋੜ, ਦਫ਼ਤਰ ਦੀ ਤੋੜ ਫੋੜ ਹੋਈ ਹੈ?
ਕੋਈ ਤੋੜ ਫੋੜ ਨਹੀਂ, ਇਹਨੂੰ ਵਾਰ-ਵਾਰ ਇਹਨੂੰ ਕਿਹਾ ਸੀ ਗੇਟ ਖੋਲੋ, ਕੋਈ ਤੋੜ ਫੋੜ ਨਹੀਂ ਹੋਈ ਸਾਡੇ ਕੋਲ।
ਕੀ ਲੱਗਦਾ ਕੋਈ ਕੰਪਲੇਂਟ ਤੁਹਾਨੂੰ ਆਈ ਹੋਵੇ?
ਕੰਪਲੇਂਟ ਆਈ ਹੈ ਸਾਡੇ ਕੋਲ, ਉਹਦੇ ਸੰਬੰਧ ਚ ਹੀ ਆਏ ਸੀ ਅਸੀਂ।
ਸਰ, ਮੈਂ ਤੁਸੀਂ ਉੱਥੇ ਸੀਗੇ ਜੀ ਹੁਣੇ? ਸਨਾ ਤੁਸੀਂ ਉੱਥੇ ਸੀ ਸਾਰੇ ਜਣੇ?
ਇਹ ਸਿਰਫ ਤੇ ਸਿਰਫ, ਇਹ ਸਿਰਫ ਤੇ ਸਿਰਫ ਉਹਨਾਂ ਦੇ ਗੁੰਡੇ ਐ।
ਚਿੱਠੀ ਲਿਖ ਰਹੇ ਨੇ ਲਾਈਵ ਲਿਆ, ਚਿੱਠੀ ਲਿਖ ਰਹੇ ਨੇ, ਹੁਣੇ ਕੰਪਲੇਂਟ ਲਿਖ ਰਹੇ ਨੇ,
ਇਹਨਾਂ ਨੇ ਧੱਕਾਸ਼ਾਹੀ ਕੀਤੀ ਹੈ ਸਰ ਨੇ।
ਲਿਖੀ ਜਾਣ ਇਹ ਕੰਪਲੇਂਟ ਬੈਠੇ,
ਹੁਣੇ ਕੰਪਲੇਂਟ।
ਫੜ ਕੇ ਚਿੱਠੀ ਪਾੜ ਇਹਨਾਂ ਦੀ। ਆ ਜਾ ਯਾਰ।